ਹੁਣੀ ਦੋ ਮਿੰਟ, ਦੋ ਮਿੰਟ, ਦੋ ਮਿੰਟ ਹੋਲਡ ਕਰਿਓ। ਕੀ ਹੋਇਆ? ਭਾਈ ਮੈਂ ਮਾੜਾ ਕੰਮ ਲਈ ਜਾ ਸਕਦਾ ਇੱਧਰ?
ਨਹੀਂ, ਬੈਨ ਲੱਗਾ ਹੈ ਤਾਂ ਮੈਂ ਜਾ ਹੀ ਸਕਦਾ।
ਮਾੜੇ ਧਿਆਨ ਨਾਲ ਦੇਖਿਓ ਵੀ ਇੱਕ। ਹਾਂ ਹਾਂ, ਆ ਜਾ ਇੱਧਰ ਬਾਈ। ਇਦਾਂ ਨਹੀਂ, ਮੈਂ ਆਪਣੇ ਫੋਨ ਤੇ ਖਿੱਚਦਾ, ਤੁਹਾਡਾ ਫੋਨ ਦੂਜਾ ਨਾ, ਮੈਂ ਐਚ ਡੀ ਖਿੱਚਦਾ, ਐਚ ਡੀ। ਉਹ ਦੋ ਮਿੰਟ ਚ ਹੋਰ, ਦੋ ਮਿੰਟ ਹੋਲਡ ਰੱਖਿਓ, ਦੋ ਮਿੰਟ, ਦੋ ਮਿੰਟ।
ਨਹੀਂ ਨਹੀਂ, ਇੱਧਰ ਗੱਲ ਕਰ।
ਦੋ ਮਿੰਟ, ਦੋ ਮਿੰਟ।
ਹਾਂ, ਇੱਧਰ ਆ।
ਦੋ ਮਿੰਟ, ਦੋ ਮਿੰਟ। ਹਾਂਜੀ ਭਾਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਜਾ ਬਾਹਰ ਚੱਲੀਏ। ਆਹੀ ਬੰਦਾ ਹੈ ਜਿਹੜਾ ਸੁਧਰਦਾ ਨਹੀਂ ਹੈਗਾ। ਕਹਿੰਦਾ ਭਾਜੀ ਬਾਹਰ ਜਾ ਯਾਰ, ਮੈਨੂੰ ਗੱਲ ਕਰਨ ਦੇ, ਕੋਈ ਮੇਰਾ ਯਾਰ ਦੋਸਤ ਗੱਲ। ਮੈਂ ਕਿਹਾ ਯਾਰ ਦੋਸਤ ਤਾਂ ਪੱਕਾ ਹੈ ਨਹੀਂਗਾ, ਤੂੰ ਕੰਜਰਾ ਮਰਵਾਏਂਗਾ ਕਿਸੇ ਦਿਨ, ਤੂੰ ਪੱਕਾ ਮਰਵਾਏਂਗਾ।
ਉਹ ਸੁਣੋ ਇਹਦੀ ਗੱਲ ਗਲਤੀ।
ਤੇ ਤੇ ਫਿਰ ਮੂੰਹ ਤੇ ਹੱਥ ਰੱਖ ਲਿਆ, ਵੀਡੀਓ ਬਣਾਉਂਦਾ ਸੀ। ਚੱਲ ਕਹਿੰਦਾ ਕੋਈ ਨਾ ਬਣਾਈ ਜਾ ਭਾਜੀ, ਕੋਈ ਗੱਲ ਨਹੀਂ। ਫਿਰ ਬੱਬੂ ਆ ਗਿਆ, ਬੱਬੂ ਦੇਖਿਆ ਵੀਡੀਓ ਬਣਦੀ ਆ, ਦੇਖਿਓ ਇਹਨੇ ਕਹਿਣਾ okay okay okay, no problem.